ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਕਿ ਸਾਨੂੰ ਫਰੀ ਦਾ ਖਾਣ ਦੀ ਆਦਤ ਪੈ ਗਈ। ਅਸੀਂ ਫਰੀ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿ ਕੱਲ੍ਹ ਜੋ ਮੈਂ ਅੰਮ੍ਰਿਤਸਰ ਬੱਸ ਅੱਡੇ 'ਚ ਅੱਖੀਂ ਵੇਖਿਆ, ਉਹ ਮੈਂ ਤੁਹਾਨੂੰ ਵੀਡੀਓ ਵੀ ਦਿਖਾਊਂਗਾ ਕਿ ਜੋ ਬੱਸਾਂ ਦਾ ਕਿਰਾਇਆ ਮਾਫ ਕੀਤਾ ਗਿਆ ਸੀ ਕੈਪਟਨ ਸਰਕਾਰ ਵੇਲੇ, ਉਹ ਹੁਣ ਵੀ ਚੱਲ ਰਿਹਾ ਹੈ। ਕੱਲ੍ਹ ਬੱਸ ਅੱਡੇ ਦੇ ਵਿੱਚ ਸ਼ਾਮੀ ਸਾਢੇ ਕੁ ਚਾਰ ਪੰਜ ਦਾ ਟਾਈਮ ਸੀ ਤੇ ਉੱਥੇ ਜਿਹੜੀ ਇੰਨੀ ਧੱਕਾ ਮੁੱਕੀ ਹੋਈ ਫਰੀ ਦੇ ਚੱਕਰਾਂ 'ਚ, ਜਿਹੜਾ ਸੀ ਬੁਰੀ ਹਾਲਤ ਸੀ। ਮੈਂ ਉੱਥੇ ਦਸ ਕੁ ਮਿੰਟ ਖਲੋਤਾ, ਦਸਾਂ ਮਿੰਟਾਂ ਦੇ ਵਿੱਚ ਵਿੱਚ ਘੱਟ ਤੋਂ ਘੱਟ ਵੀ ਚਾਰ ਕੁ ਪੰਜ ਬੱਸਾਂ ਜਿਹੜੀਆਂ ਉਹ ਭਰੀਆਂ ਪੰਜਾਬ ਰੋਡਵੇਜ ਦੀਆਂ, ਤੇ ਅਜੇ ਵੀ ਉਹਦੇ ਵਿੱਚੋਂ ਜਿਹੜੀਆਂ ਸਵਾਰੀਆਂ ਬਚ ਗਈਆਂ ਸੀ। ਉੱਥੇ ਪ੍ਰਾਈਵੇਟ ਬੱਸ ਵਾਲਾ ਵਿਚਾਰਾ ਹੀ ਜਿਹੜਾ ਉਹ ਰੌਲਾ ਪਾਉਂਦਾ ਰਹਿ ਗਿਆ ਕਿ ਉਹ ਵੀ ਬੱਸ ਜਿਹੜੀ ਉਹ ਫਿਰੋਜ਼ਪੁਰ ਨੂੰ ਜਾਣੀ ਆ ਤੇ ਤੁਸੀਂ ਉਹਦੇ ਵਿੱਚ ਬਹਿ ਜਾਓ। ਪਰ ਬੀਬੀਆਂ ਨੇ ਆਖਿਆ ਵੀ ਨਹੀਂ, ਜਾਨ ਬੇਸ਼ੱਕ ਸਾਡੀ ਇੱਥੇ ਚੱਲ ਜਾਏ ਪਰ ਜਾਵਾਂਗੀਆਂ ਪੀ ਆਰ ਟੀ ਸੀ ਤੇ। ਔਰ ਬੱਸਾਂ ਇੰਨੀ ਭਰੀਆਂ, ਮੈਂ ਨਾ ਵੀ ਤੂੜੀ ਵਾਲਾ ਮੂਸਲ ਵੀ ਇੰਨਾ ਜ਼ਬਰਦਸਤ ਨਹੀਂ ਭਰਿਆ ਜਾਂਦਾ ਜਿੰਨੀਆਂ ਬੱਸਾਂ ਭਰੀਆਂ ਸੀ। ਔਰ ਮੈਂ ਵੀ ਧੱਕਾ ਮੁੱਕੀ ਕਰਕੇ ਚੜ੍ਹਿਆ। ਚਲੋ ਆਪਾਂ ਤੇ ਕਿਰਾਇਆ ਦੇਣਾ ਸੀ, ਆਪਾਂ ਇਹ ਨਹੀਂ ਕਹਿੰਦੇ ਫਰੀ ਜਿਹੜਾ ਸੀ ਉਹ ਸਾਨੂੰ ਤੇ ਕੰਡਕਟਰ ਕਹਿੰਦਾ ਵੀ ਤੁਸੀਂ ਆ ਜਾਓ। ਸਾਡੀ ਬੱਸ ਦੇ ਵਿੱਚ ਇੱਕ ਮੁੰਡਾ ਵਿਚਾਰਾ ਪਤਾ ਨਹੀਂ ਕਿੱਥੋਂ ਭੱਜ ਕੇ ਆਇਆ, ਦਬ ਦਬ ਚੜ੍ਹ ਗਿਆ ਵੀ ਚੱਲ ਬੱਸ ਤੋਂ ਯਾਰ ਲੇਟ ਹੋ ਜੂ। ਜਦੋਂ ਪਿੱਛੋਂ ਬੀਬੀਆਂ ਚੜ੍ਹੀਆਂ ਤੇ ਅਗਲੀ ਵਾਰੀ ਵੀ ਚੜ੍ਹੀਆਂ, ਤੇ ਗਰਮੀ ਤੋਂ ਇੰਨੀ ਵੀ ਉਹ ਬੰਦੇ ਨੂੰ ਵਿਚਾਰੇ ਨੂੰ, ਮੁੰਡੇ ਨੂੰ ਚੱਕਰ ਆ ਗਏ। ਉਹਨੂੰ ਬਹਾਇਆ ਸੀਟ ਤੇ, ਉਹ ਵਿਚਾਰਾ ਥੋੜ੍ਹਾ ਜਿਹਾ ਮੁੜ ਕੇ ਠੀਕ ਹੋਇਆ। ਇਸ ਦੇ ਉੱਪਰ ਜਿਹੜਾ ਵਾ ਉਹ ਸਰਕਾਰ ਨੂੰ ਜਿਹੜਾ ਵਾ ਉਹ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ ਵੀ ਜਿਹੜਾ ਫਰੀ ਵਾਲਾ ਸਫ਼ਰ ਆ ਉਹ ਬੰਦ ਕਰ ਦੇਣ ਤੇ ਉਹਨੂੰ ਜਿਹੜਾ ਵਾ ਉਹ ਘੱਟ ਕਰ ਦੇਣ, ਤਾਂ ਕਿ ਜਿਹੜੀਆਂ ਸਵਾਰੀਆਂ ਵਾ ਉਹ ਕੁਛ ਪ੍ਰਾਈਵੇਟ ਤੇ ਵੀ ਕੁਛ ਸਰਕਾਰੀ ਬੱਸਾਂ 'ਤੇ ਆਪੇ ਜਿਹੜਾ ਉਹ ਭੀੜ ਘੱਟ ਜੂਗੀ। ਜੇ ਮਤਲਬ ਅੱਧੋ ਅੱਧੀ ਨਹੀਂ ਕਰਨਾ ਤਾਂ ਤੀਜਾ ਹਿੱਸਾ ਕਰ ਦਿਓ, ਜਿੱਥੇ ਸੌ ਰੁਪਈਆ ਲੱਗਦਾ ਉੱਥੇ ਸੱਠ ਸੱਤਰ ਰੁਪਈਏ ਕਰ ਦੇਣ, ਫਰੀ ਵਾਲਾ ਬੰਦ ਕਰ ਦੇਣ। ਜੇ ਫਰੀ ਵਾਲਾ ਬੰਦ ਕਰਨਾ ਵੀ ਆ ਤੇ ਜਿਵੇਂ ਪਹਿਲਾਂ ਚੱਲਦਾ ਸੀਗਾ ਕਿ ਸੱਠ ਸਾਲ ਦੀ ਉਮਰ ਜਿਹੜੀ ਜਿਹਦੀ ਸੱਠ ਸਾਲ ਤੋਂ ਉੱਪਰ ਆ ਉਹਦਾ ਕੀ ਸੀ ਸਰਕਾਰੀ ਪਾਸ ਬਣਿਆ ਸੀ ਤੇ ਉਹਦਾ ਜਿਹੜਾ ਪੰਜਾਬ ਰੋਡਵੇਜ਼ ਦੇ ਵਿੱਚ ਜਿਹੜਾ ਕਿਰਾਇਆ ਸੀ ਉਹ ਮਾਫ ਚੱਲਦਾ ਸੀ ਤੇ ਭੀੜ ਭੜੱਕਾ ਵੀ ਨਹੀਂ ਹੁੰਦਾ। ਪਰ ਜਿਹੜਾ ਹੁਣ ਹਰੇਕ ਦਾ ਹੀ ਮਾਫ ਹੋ ਗਿਆ, ਉਹ ਤਾਂ ਮਿੱਤਰਾ ਰਿਕਾਰਡ ਟੁੱਟ ਗਏ। ਮਾੜਾ ਬੰਦਾ ਤੇ ਬੱਸ ਦੇ ਵਿੱਚ ਜਿਹੜਾ ਉਹ ਚੜ੍ਹ ਹੀ ਨਹੀਂ ਸਕਦਾ ਜੇ ਤੁਸੀਂ ਟਾਈਮ ਤੋਂ ਲੇਟ ਹੋ ਗਏ ਤੇ। ਇਸ ਕਰਕੇ ਹੁਣ ਕਈਆਂ ਨੇ ਇਹ ਵੀ ਕਹਿਣਾ ਵੀ ਯਾਰ ਤੇਰਾ ਕਿਰਾਇਆ ਲੱਗਦਾ ਤੇ ਤੂੰ ਹੀ, ਕਈ ਮੇਰੀਆਂ ਹੋ ਸਕਦਾ ਬੀਬੀਆਂ ਵੀ ਮੈਨੂੰ ਮਾੜਾ ਕਹਿਣ, ਪਰ ਮੈਂ ਇਹ ਗੱਲ ਕਹਿਣਾ ਕਿ ਆਪਣੀ ਜਾਨ ਗਵਾਉਣ ਨਾਲੋਂ ਸੱਠ ਸੱਤਰ ਰੁਪਈਏ ਲਾਉਣੇ ਚੰਗੇ ਆ। ਜੇ ਖੁਦਾ ਨਾ ਖਾਸਤਾ ਮੁੰਡੇ ਵਿਚਾਰੇ ਨੂੰ ਕੁਛ ਗੱਲਬਾਤ ਹੋ ਜਾਂਦੀ ਤੇ ਮਾਪਿਆਂ ਦਾ ਨੌਜਵਾਨ ਪੁੱਤ ਸੀ ਔਰ ਉਹਨੂੰ ਬੱਸ ਦੇ ਵਿੱਚੋਂ ਕੱਢਣਾ ਵੀ ਮੁਸ਼ਕਲ ਹੋ ਜਾਣਾ ਹੈ, ਜਿਹੜੇ ਹਾਲਾਤ ਨਾਲ ਬੱਸ ਦੇ ਵਿੱਚ ਭੀੜ ਸੀ। ਉਹ ਇਸ ਕਰਕੇ ਕਹਿ ਰਿਹਾ ਕਿ ਸਰਕਾਰ ਨੂੰ ਜਿਹੜਾ ਵਾ ਉਹ ਇਸ ਦੇ ਉੱਪਰ ਜ਼ਰੂਰ ਸੋਚਣਾ ਚਾਹੀਦਾ ਕਿ ਸੱਠ ਸਾਲ ਤੋਂ ਉੱਪਰ ਤੱਕ ਜਿਹੜੇ ਉਹ ਪਾਸ ਬਣਾ ਦਿਓ, ਬਾਕੀ ਕਿਰਾਇਆ ਜਿਹੜਾ ਵਾ ਉਹ ਘੱਟ ਕਰ ਦੇਣ ਤੇ ਫ੍ਰੀ ਵਾਲਾ ਜਿਹੜਾ ਵਾ ਉਹ ਸਫ਼ਰ ਜਿਹੜਾ ਵਾ ਉਹ ਬੰਦ ਕਰ ਦੇਣ। ਬਾਕੀ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤੇ ਮੈਂ ਤੁਹਾਨੂੰ ਆਹ ਵੀਡੀਓ ਜਿਹੜੀ ਤੁਸੀਂ ਵੇਖੋਗੇ ਨਾ, ਉਹ ਤੁਸੀਂ ਆਪੇ ਕਹੋਗੇ ਵੀ ਵਾਕਈ ਜਿਹੜਾ ਵਾ ਇਹ ਗਲਤ ਗੱਲ ਆ। ਤੇ ਆਜੋ ਤੁਹਾਨੂੰ ਆਪਾਂ ਵੀਡੀਓ ਵੀ ਦਿਖਾਉਂਦੇ ਆ।
ਆਹ ਵੇਖ ਲਓ ਦੋਸਤੋ, ਆਹ ਹਾਲਤ ਹੋਣ ਡਈ ਜੇ ਫ੍ਰੀ ਜਿਹੜਾ ਸਫ਼ਰ ਆ ਬੱਸ ਦਾ। ਇਹ ਇੰਨੀ ਬੁਰੀ ਹਾਲਤ ਆ ਕਿ ਬੀਬੀਆਂ ਬੱਸ ਚੜ੍ਹਨ ਪਿੱਛੇ ਇੱਕ ਫ੍ਰੀ ਦੇ ਚੱਕਰਾਂ ਦੇ ਵਿੱਚ ਵੇਖ ਲਓ ਇੱਕ ਦੂਜੇ ਨਾਲ ਜਿਹੜੀ ਆ ਉਹ ਜੰਡਿਓ ਜੰਡੀ ਦੇ ਧੱਕਾ ਮੁੱਕੀ ਹੋਣ ਡਈ ਆ। ਇਸ ਕਰਕੇ ਸਰਕਾਰ ਨੂੰ ਇਹਦੇ ਉੱਪਰ ਜ਼ਰੂਰ ਫੈਸਲਾ ਲੈਣਾ ਚਾਹੀਦਾ ਵਾ, ਫ੍ਰੀ ਸਫ਼ਰ ਬੰਦ ਕਰਕੇ ਤੇ ਇਹਨੂੰ ਘੱਟ ਕਰਨਾ ਚਾਹੀਦਾ, ਜਾਂ ਫਿਰ ਜਿਹੜਾ ਸਰਕਾਰੀ ਪਾਸ ਆ ਉਹ ਬਣਾਉਣਾ ਚਾਹੀਦਾ ਸੱਠ ਸਾਲ ਤੋਂ ਉੱਪਰ ਤੱਕ ਜਿਹੜਾ।